ਚਲੋ ਚਲੋ ਭੱਜ ਦਵਾ ਦਵਾ ਫ- ਅਮ, ਪੱਟੋ ਕਰਾ ਦਾ ਤੇ ਸਾਈ ਦੋ ਘਰਾਂ ਦੀ ਫੜ ਛੱਡੀ ਆ। ਦਵਾ ਦਵਾ ਮਿੰਟ ਲਾਓ। ਜਰਕ ਜੱਕ ਪੱਟੋ। ਜਰਕ ਜੱਕ ਪੱਟੋ। ਦੋ ਘਰਾਂ ਦੀ ਸਾਈ ਆ।
ਓਏ ਆਜੋ ਫੇਰ ਆਲੇ ਜੜਵੈੜ ਓਏ ਓਏ ਆਜੋ ਆ ਜੱਟ ਜਾ ਫੇਰ ਤੁਰਿਆ ਆਉਣਾ ਮਗਰ ਆਜੋ ਆਜੋ
ਪਹਿਲਾਂ ਪਕੜ ਨਾ ਉਹ ਉਹ ਕੁੱਟੂਗਾ ਆ ਕੇ।
ਇਹ ਜਦਪੈਰ ਬੜਾ ਯਾਰ ਮਗਰ ਪਿਆ ਏ।
ਲਾਈ ਜਾਂਦੇ ਆ ਓਏ ਬੜੇ ਬੰਦੇ ਆ ਯਾਰ ਮੈਨੂੰ ਕਹਿੰਦੇ ਤੇਰੇ ਲਾਵਾਂਗੇ ਆ ਵੱਜੇ ਆ ਕੇ। ਕੀ ਕਰਾਂਗੇ ਯਾਰ ਇਹ ਕਾਹਦੀ ਤਵਾਰੀ ਹੈ ਯਾਰ ਇਹ ਲੋਕਾਂ ਦੀ ਯਾਰ। ਜਵਾਨਾਂ ਦੇ ਸੌਦੇ ਹੁੰਦੇ ਆ ਇਹਨਾਂ ਦੀ ਤਾਂ ਡੱਕਾ ਜ਼ਬਾਨ ਨਹੀਂ ਭਰਾਵਾ। ਚੱਲ ਦੇਖ ਕਿਰਾਂ ਦਾ ਪੁੱਛ ਲੈਂਦੇ ਆ ਵੀ ਯਾਰ ਤੁਸੀਂ ਮੇਰੇ ਨਾਲ ਚੰਗੀ ਕਰੀ ਯਾਰ ਹੈ। ਚੱਲ ਕੋਈ ਨਾ ਕੋਈ ਇੱਥੇ ਬੰਦਾ ਪਾਵਾਂਗੇ ਵੀ ਯਾਰ ਮੇਰੇ ਨਾਲ।
ਓਏ ਉਹ ਆ ਗਿਆ ਹਰਨੇਕ ਆਪਣੇ ਮਗਰ ਆਪ ਤਾਂ ਭਲਾਈ ਦੇ ਕੇ ਆਏ ਸੀਗੇ।
ਓਏ ਹੋ ਆ ਗਿਆ ਓਏ। ਇਹ ਕਿੱਧਰ ਦੀ ਆ ਗਿਆ ਓਏ?
ਆ ਮੁੰਡੇ ਖੜੇ ਆ ਲੈ ਤੇ ਮੈਨੂੰ ਕਹਿੰਦੇ ਬਈ ਇਹ ਕਿ ਤੇਰੇ ਲਾਵਾਂਗੇ ਹੈ। ਉਹ ਤੁਸੀਂ ਚੰਗੀ ਕਰੀ ਮੇਰੇ ਨਾਲ।
ਝੋਨੇ ਵਿੱਚ ਜਾ ਕੇ ਚੇਤਾ ਘਰ ਦਾ ਪਲਾਇਆ ਤੂੰ ਸਾਨੂੰ ਨੀ ਤੇ ਆਉਂਦਾ ਵੇ ਪਿਆਰ ਵੇ ਚੌਕੀਦਾਰਾ।
ਚੌਕੀਦਾਰਾ ਬੋਲਣਾ ਨਹੀਂ ਫਤਿਹ
ਵੇ ਚੌਕੀਦਾਰਾ ਬੋਲਣਾ ਨੀ ਮੈਂ ਤਾਂ ਤੇਰੇ ਨਾਲ ਵੇ ਚੌਕੀਦਾਰਾ ਬੋਲਣਾ ਨੀ ਅਸੀਂ ਤੇਰੇ ਨਾਲ।
ਉਹ ਕਿਵੇਂ ਹੋ ਬਾਈ?
ਠੀਕ ਆ ਬਾਈ ਵਧੀਆ
ਠੀਕ ਆ ਬਾਈ ਠੀਕ ਆ।
ਉਹ ਕਾਹਦਾ ਠੀਕ ਆ ਮੇਰੇ ਨਾਲ ਚੰਗੀ ਕਰੀ ਯਾਰ ਤੁਸੀਂ।
ਓ ਯਾਰ ਬਾਈ ਅੱਜ ਸਾਨੂੰ ਛੀਹਾਂ ਲਿਆਇਆ ਕਹਿੰਦਾ ਮੱਲੂ ਮੇਰੇ ਨੇ ਕੱਦੂ ਕਰਿਆ ਪਿਆ ਗਾ।
ਕਿਹੜਾ ਸੀ ਹਾਂ ਯਾਰ?
ਉਹ ਛੀਹਾਂ ਆਪਣੇ ਪਿੰਡ ਵਾਲਾ।
ਓਏ ਸਾਡੇ ਗਲ ਪੈ ਗਿਆ ਪਤੰਦਰ ਇਹ।
ਉਹ ਕੱਲ ਨੂੰ ਤੁਹਾਡੇ ਹੋਰ ਗੱਲ ਪੈ ਜਾਊਗਾ ਯਾਰ ਕੋਈ।
ਫਿਰ ਬਾਈ ਤੇਰੇ ਕੱਲ ਨੂੰ ਬੀਜ ਦਾਂਗੇ ਯਾਰ
ਉਹ ਕੋਈ ਨਹੀਂ ਬਾਈ ਮਿੰਤ ਵਾਲੀ ਗੱਲ ਹੈ ਪ- ਪਰਸੋਂ ਨੂੰ ਲਾ ਦਿਆਂਗੇ
ਉਹ ਯਾਰ ਕੱਲ
ਕੱਲ ਨੂੰ ਲਾ ਦਾਂਗੇ
ਪਰਸੋਂ ਨੂੰ ਲਾ ਦਿਆਂਗੇ ਯਾਰ ਤੂੰ ਰੌਲਾ ਨਾ ਪਾ ਖੇਤ 'ਚ ਨਾ ਰੌਲਾ ਪਾ ਕੇ।
ਪਰਸੋਂ ਯਾਰ ਕਿਹੜਾ ਪਰਸੋਂ ਯਾਰ ਚੰਗੇ ਬੰਦੇ ਹੋ ਮੈਂ ਕਰਦਾ ਸੀ ਨਾਲ ਗੱਲ ਕਿਹੜਾ ਸੀ ਹੈ ਉਹ
ਕਰੋ ਕਰੋ ਕਰ ਲੋ ਕੋਈ ਗੱਲ ਨਹੀਂ।
ਐ ਥੋੜਾ ਹੁੰਦਾ ਜਵਾਨਾਂ ਦੇ ਸੌਦੇ ਹੁੰਦੇ ਆ ਯਾਰ
ਉਹ ਤੇਰਾ ਵੀ ਲਾ ਦਿਆਂਗੇ ਭਰਾਵਾ।
ਉਹ ਤੂੰ ਕੀ ਕਰੀ ਮੇਰੇ ਨਾਲ ਯਾਰ ਤੂੰ ਹੈ?
ਵੀ ਉਹੀ ਗੱਲ ਫਿਰ ਅੱਧ ਰਾਤ ਦਾ ਫਿਰਦਾ ਗੇੜੇ ਦਿੰਦਾ ਉਹ
ਉਹ ਦਿੰਦਾ ਹੋਊਗਾ ਕਿਹੜੇ ਫਿਰ ਮੈਂ ਕੀ ਲੈਣਾ ਉਹ ਤੋਂ ਯਾਰ?
ਉਹ ਘਬਰਾ ਨਾ ਯਾਰ ਬਾਈ ਲਾ ਦਿਆਂਗੇ ਲਾ ਦਿਆਂਗੇ ਲਾ ਦਿਆਂਗੇ।
ਹਾਂ ਘਬਰਾ ਨਾ
ਉਹ ਕੋਈ ਨੀ ਤੇਰੀ ਸਾਈ ਆਈ ਐ ਪੈਸੇ ਤਾਂ ਨਹੀਂ ਬਾਹਲੇ ਲਏ।
ਕੋਈ ਨੀ ਤੂੰ ਠੰਡਾ ਪਾਣੀ ਪੀ ਲਾ ਕਰਾਂ
ਹਾਂ।
ਉਹ ਯਾਰ ਲਾ ਦੇ ਹੁਣ ਯਾਰ ਤੂੰ ਤਾਂ ਉਹੀ ਕੰਮ ਕਰਤਾ ਸੀ ਰਿਹਾ ਓਏ
ਬਾਈ ਲਾ ਦਾਂਗੇ ਲਾ ਦਾਂਗੇ ਆਹ ਰਹਿ ਗਿਆ ਯਾਰ ਇੰਨਾ
ਓਏ ਲਾ ਦਿਆਂਗੇ ਯਾਰ ਸਾਨੂੰ ਛੀਹਾਂ ਲਿਆ ਆ ਅੱਛਾ
ਉਹ
ਕਾ ਨਵੇੜ
ਪੰਜ ਕਿੱਲਿਆਂ ਦਾ ਪਟਾ ਇਹ
ਲੈ ਤਾਂ ਆ ਉਹ ਚਾਚਾ ਮੇਰੀ ਗੱਲ ਸੁਣ ਯਾਰ।
ਦਗੇ
ਹਾਂ।
ਤੁਹਾਨੂੰ ਕੀ ਕਿਹਾ ਸੀ ਕਾਹਦੀ ਜ਼ਬਾਨ ਹੈ ਤੁਹਾਡੀ ਯਾਰ?
ਆਖਿਆ ਤਾਂ ਹੈਗਾ ਸੀ ਫਿਰ ਹੁਣ ਕੀ ਕਰਕੇ ਥੋੜਾ ਜਿਹਾ ਰਹਿ ਗਿਆ ਇੰਨਾ ਦਾ ਬਸ ਹੁਣ
ਕਰ ਦੇ ਕਿਹੜਾ ਰਹਿ ਗਿਆ
ਆਹ ਨਵੇੜ ਦਗੇ ਬਸ ਇੰਨਾ ਕੁ ਰਹਿ ਗਿਆ ਇੰਨਾ ਕੀ ਰਹਿ ਗਿਆ ਸਾਡੇ ਕੋਲੇ ਬਸ।
ਆ ਰਹਿ ਗਿਆ ਇੰਨਾ ਕੁ ਮੱਥਾ ਜਿਹਾ ਰਹਿ ਗਿਆ ਬਸ ਉਹਨੇ ਖੜਾ ਨਹੀਂ ਛੱਡਿਆ ਕਿ ਮੇਰਾ
ਕੌਣ ਆ ਉਹ ਬੰਦਾ ਤਾਂ ਦਿਖਾਓ ਮੈਨੂੰ ਕਿਹੜਾ ਹੈ।
ਉਹ ਫਿਰਦਾਗਾ ਉਧਰ ਪਰਲੇ ਸਿਰੇ।
ਉਹ ਫਿਰ ਦਾ ਇੱਧਰਲੇ ਪਾਸੇ।
ਉਹ ਆਉਂਦਾ ਸੀ ਆ
ਕਿਹੜਾ ਸੀ ਹਾਂ?
ਉਹ ਆਉਂਦਾ
ਨਹੀਂ ਉਹ ਆਉਂਦਾ ਆ ਉਹ ਆਉਂਦਾ ਤੁਰਿਆ ਆ ਗਿਆ
ਉਹ ਕਿਹੜਾ ਯਾਰ ਕੰਮ ਨੂੰ ਰੋਕੀ ਖੜਾ
ਹਾਂ
ਹਾਂ ਆਹੀ ਆ ਹਾਂ ਆਹਾ
ਅੱਗ ਤਾਂ ਇਹਨੇ ਮਚਾ ਛੱਡੀ ਆ ਤੜਕੇ ਦੀ ਸਾਡੇ ਲਾਓ ਸਾਡੇ ਲਾਓ ਹੁਣ ਅਸੀਂ ਦੱਸ ਕੀ ਅਸੀਂ ਕੀ ਮ- ਨਹੀਂ ਅਸੀਂ ਕੀ ਰੀਪਰਾਂਗੇ
ਉਹ ਮੈਂ ਵੀ ਬਚਾਉਣੀ ਆ ਯਾਰ ਪਹਿਲਾਂ ਸਾਈ ਜਦੋਂ ਮੈਂ ਤੁਹਾਨੂੰ ਪਹਿਲਾਂ ਜ਼ਬਾਨ ਕਰੀ ਨਹੀਂ ਯਾਰ ਤੁਹਾਡੇ ਨਾਲ ਯਾਰ
ਕੀ ਹੋ ਗਿਆ ਕਾਹਦਾ ਰੌਲਾ ਪਾ ਰੱਖਿਆ ਹੈ? ਕੰਮ ਛੱਡੀ ਖੜੇ ਹੋ ਯਾਰ ਹਾਂ ਬਾਈ ਮੇਰੇ ਬੰਦੇ ਬੁੱਕ ਹੋਏ ਪਏ ਸੀਗੇ ਪਹਿਲਾਂ
ਉਹ ਤੂੰ ਮੇਰੀ ਗੱਲ ਸੁਣ ਯਾਰ ਤੂੰ ਬੰਦਿਆਂ ਨੂੰ ਕਿਵੇਂ ਲਿਆਇਆ ਮੇਰਿਆਂ ਨੂੰ ਬੁੱਕ ਹੋਏ ਆ ਤੇਰੇ ਤੇ ਉਹ ਮੇਰੇ ਨਾਲ ਤਾਂ ਕਿੱਦੇ ਦੇ ਕਹੀ ਜਾਂਦੇ ਆ ਸਰ ਵੀ ਪਹਿਲਾਂ ਤੇਰੇ ਲਾਵਾਂਗੇ
ਤੇ ਹੋਰ ਉਹ ਮਹੀਨਾ ਹੋ ਗਿਆ ਸਾਈ ਕਰ ਰੱਖੀ ਇਹਨਾਂ ਨਾਲ
ਕਰ ਛੱਡੀ ਐ ਸਾਈ ਤੂੰ ਕੱਲ ਕੁਲ ਨੂੰ ਚਲੋ ਮੇਰੇ ਨਾਲ ਕਰੋ ਯਾਰ ਤੁਸੀਂ ਯਾਰ
ਕੋਈ ਨਹੀਂ ਕੱਲ ਨੂੰ ਆ ਜਾਣਗੇ ਤੂੰ ਬੰ-
ਓਏ ਨਹੀਂ ਯਾਰ ਅੱਜ ਤਾਂ ਅਸੀਂ ਲਾਵਾਂਗੇ ਇੱਥੇ
ਬਾਈ ਕਿਉਂ ਅੱਗ
ਐਂ
ਯਾਰ
ਓ ਯਾਰ ਕਿਉਂ ਅੱਗ ਮਚਾਈ
ਕਿਵੇਂ ਜਾਣਗੇ ਯਾਰ
ਕਾਨੂੰ
ਜਾਂਦਾ
ਉਹ ਤੁਸੀਂ
ਯਾਰ
ਯਾਰ ਕੋਈ
ਨਾ ਨਾ ਓਏ ਲਾਵਾਂਗੇ ਅੱਜ ਤਾਂ ਬਾਈ ਅੱਜ ਲਾਵਾਂਗੇ ਅੱਜ ਤਾਂ ਅਸੀਂ ਲੜੋ ਨਾ ਅੱਜ ਤਾਂ ਅਸੀਂ ਲਾਵਾਂਗੇ ਹਾਂ
ਹੈ ਤੂੰ ਖਬਰਦਾਰ ਹੋ ਜੀ ਯਾਰ ਮੇਰੇ ਲੜਾ
ਅੱਜ ਦਾ ਅੱਜ ਦਾ ਯਾਰ ਅੱਜ ਦਾ ਲਾਵਾਂਗੇ ਅਸੀਂ ਅੱਜ
ਓਏ
ਤੂੰ ਯਾਰ
ਕਾਨੂੰ ਯਾਰ
ਉਹ ਨਾ ਅੱਜ ਦਾ
ਬਾਹਰ ਹੋ
ਓਏ ਲੜੋ ਨਾ ਲਾਵਾਂਗੇ ਯਾਰ
ਉਹ ਲੜੋ ਨਾ ਕੋਈ ਨਹੀਂ
ਕਰਦਾ ਕੀ
ਓਏ ਲਾਵਾਂਗੇ ਨਾ ਲੜੋ
ਉਹ ਲੜੋ ਨਾ ਲੜੋ ਨਾ ਕੋਈ ਨਹੀਂ ਲੜੋ
ਹੈ
ਓਏ ਬਸ ਕੱਲ ਨੂੰ ਆ ਜਾਂਗੇ ਕੱਲ ਨੂੰ ਆ ਜਾਂਗੇ ਬਸ
ਨਾ
ਕੱਲ
ਉਹ ਕੋਈ ਨੀ ਕੋਈ ਨੀ
ਬਸ
ਯਾਰ ਕਿਹਨੂੰ ਆਇਆ ਯਾਰ
ਕੋਈ ਨੀ
ਤੂੰ ਯਾਰ ਤੂੰ ਬਾਹਰ ਕੱਢ ਇਹਨੂੰ ਪਾਸੇ ਹਟ।
ਬਸ ਬਸ ਕੱਲ ਨੂੰ
ਬਾਹਰ ਕੱਢ ਫਿਰ ਤੂੰ ਕੀ ਕਰ ਦੇਂਗਾ ਯਾਰ ਹੈਂ?
ਉਹ ਨਾ ਲੜੋ ਯਾਰ
ਓਏ ਲੜਾਈ
ਪਾਸੇ ਹੋ।
ਉਹ ਕੋਈ ਨੀ ਯਾਰ ਕੋਈ ਨੀ, ਕੋਈ ਨੀ
ਲੜਾਈ ਨਾ ਕਰੋ ਲੜਾਈ ਬਸ
ਓਏ ਹਟਾਓ ਓਏ ਹਟਾਓ ਹਟਾਓ ਹਟਾਓ
ਉਹ ਕਾਂ ਨੀ ਯਾਰ ਓਏ ਇਹਦੀ ਹੱਡ ਪਸਲੀ ਟੁੱਟ ਜੂ
ਬਾਹਰ ਨਿਕਲ ਯਾਰ
ਓਏ ਹਟਾਓ ਇਹਨਾਂ ਨੂੰ
ਉਹ ਹਟ ਜਾ ਹਟ ਜਾ ਹਟ ਜਾ ਇਹਦੀ ਹੱਡ ਪਸਲੀ ਟੁੱਟ ਜੂ
ਬਾਹਰ ਨੂੰ ਯਾਰ
ਉਹ ਤੂੰ ਤਾਂ
ਤੂੰ ਯਾਰ
ਇਹਦੀ ਹੱਡ ਪਸਲੀ ਟੁੱਟ ਜੂ
ਆਏ ਨਾ ਲੜੋ
ਕੀ ਕਰ ਦੇਂਗਾ ਫਿਰ ਯਾਰ ਹੈ ਉਹ ਕਰ ਹੁਣ ਬੰਦਿਆਂ ਨੂੰ ਫਿਰ
ਤੂੰ ਬਾਹਰ ਨਿਕਲੋ
ਓ ਓ
ਬਸ ਬਸ
ਬਾਹਰ ਨਿਕਲ ਤੂੰ ਯਾਰ
ਬਸ ਯਾਰ
ਓਏ ਹਟ ਜੋ
ਕਾਹ ਨੂੰ ਯਾਰ
ਖੜਾ ਯਾਰ
ਓ ਬਸ ਯਾਰ
ਮਖੌਲ ਬਣਾ ਛੱਡੀ ਇਹਨੇ ਯਾਰ
ਓਏ ਹਟ
ਓ ਬਸ
ਓਏ ਹਟੇ ਝੋਨੇ ਦਾ ਗਾ ਪਤਾ ਹਟ ਜਾ
ਲੜ ਕੇ ਓਏ ਛਡਾ ਦੋ
ਓਏ ਆ ਕੀ ਕਰਦੇ ਯਾਰ ਤੈਂ ਕੱਦੂ ਖਰਾਬ ਕਰਤਾ ਸਾਡਾ ਯਾਰ
ਤੂੰ ਯਾਰ ਬਾਹਰ ਨਿਕਲ ਬਾਹਰ
ਇਹਨਾਂ ਨੂੰ ਮਰ ਜਾਣਗੇ
ਆ ਕੱਦੂ ਕਰਤਾ ਤੂੰ ਇੱਦਾਂ ਇਹ ਕੱਦੂ ਕਰਤਾ
ਓ ਬਸ ਬਸ
ਕਰਤਾ ਯਾਰ
ਤੂੰ ਬਾਹਰ ਨਿਕਲ
ਤੇ ਤੂੰ ਯਾਰ ਫਿਰ ਕੀ ਕਰ ਦੇਂਗਾ ਓਏ ਬੋਲ ਹੁਣ ਕਿਵੇਂ ਬੋਲੇ ਬੋਲ
ਉਹ ਬਸ
ਲੜਾਈ ਯਾਰ
ਤੂੰ ਬਾਹਰ ਜਾ
ਬਸ ਆ ਜਾਓ ਆ ਜਾਓ ਹੁਣ ਬਸ
ਮੈਂ ਕੀ ਲਵਾਉਣਾ ਤੈਨੂੰ
ਕਾਹ ਨੂੰ ਯਾਰ
ਬਥੇਰੀ ਲੜਾਈ ਹੋ ਗਈ
ਓਏ ਬਸ ਕਰੋ।
ਲਾ
ਓਏ ਉਹਨੂੰ ਫੜੋ ਯਾਰ ਉਹਨੂੰ ਫੜੋ ਓਏ ਉਹਨੂੰ ਫੜੋ ਯਾਰ ਆਹ ਬਿੱਟੂ ਹਾਲ।
ਬਾਹਰ ਨੂੰ ਯਾਰ ਐਵੇਂ
ਚਲੋ ਹੁਣ
ਕਾਹ ਨੂੰ ਯਾਰ ਮਖੌਲ ਬਣਾ ਛੱਡੀ ਇਹਨੇ ਯਾਰ
ਬੰਦਿਆਂ ਦਾ ਕੰਮ ਛਡਾ ਰੱਖਿਆ
ਆ ਜਾਓ ਕੱਲ ਨੂੰ ਕੱਲ ਨੂੰ ਤੁਹਾਡੇ ਚੱਲਾਂਗੇ ਕੱਲ ਨੂੰ ਤੁਹਾਡੇ
ਆ ਇਧਰ ਆ ਆ ਇਧਰ ਆ ਤੂੰ ਆ ਇਧਰ ਆ ਇਧਰ ਹੈ ਇੱਧਰ ਮੁੜ ਕੇ ਲਾਏਗਾ ਮੇਰੇ ਬੰਦੇ ਹੈ
ਆਇਆ ਫਿਰ ਤੇਰਾ ਹੀ ਕੱਦੂ ਖਾਂ ਆਇਆ ਫਿਰ ਤੇਰਾ ਹੀ ਕੱਦੂ।
ਓਏ ਹਟ ਜੋ ਓਏ ਹਟ ਜੋ
ਇੱਧਰ ਮੁੜ ਕੇ ਲਾਏਗਾ ਬੰਦੇ ਮੇਰੇ
ਓਏ ਹਟ ਜੋ ਬੱਕਰੀ।